ਲਖ ਸੁਜਾਨਪੁਰ ਦੇ ਵਿੱਚ ਪੈਂਦੇ ਪਿੰਡ ਬਸਰੂਪ ਵਿਖੇ ਪਿੰਡ ਦੇ ਸਾਬਕਾ ਸਰਪੰਚ ਨੇ ਪਿੰਡ ਦੇ ਮੌਜੂਦਾ ਸਰਪੰਚ ਤੇ ਲਗਾਏ ਪਰਛਤਾਚਾਰ ਦੇ aarop ਕਿਹਾ ਕਿ ਹਰ ਲੱਖਾਂ ਰੁਪਏ ਦਾ ਪੰਚਾਇਤ ਨੇ ਕੀਤਾ ਕਪਲਾ ਜਿਸ ਦੇ ਚਲਦਿਆਂ ਜ਼ਿਲ੍ਹਾ ਉਪ ਮੰਡਲ ਵੱਲੋਂ ਇੱਕ ਟੀਮ ਭੇਜੀ ਗਈ ਜਿਸ ਵਿੱਚ ਐਸ ਡੀਓ ਲਖਬੀਰ ਅਤੇ ਹੋਰ ਅਫਸਰ ਪਹੁੰਚੇ ਸਨ ਇਸ ਮੌਕੇ ਸਾਬਕਾ ਸਰਪੰਚ ਨੇ ਗੰਭੀਰ aarop ਲਾਉਂਦਿਆਂ ਮੌਜੂਦਾ ਸਰਪੰਚ ਤੇ ਲਗਭਗ 1.5 ਕਰੋੜ ਰੁਪਏ ਦਾ ਕਪਲਾ ਕਰਨ ਦੇ ਇਲਜ਼ਾਮ ਲਗਾਏ ਦੂਜੇ ਪਾਸੇ ਮੌਜੂਦਾ ਸਰਪੰਚ ਵੱਲੋਂ ਕਿਹਾ ਗਿਆ ਕਿ ਜੋ ਇਲਜ਼ਾਮ ਲਗਾਏ ਗਏ ਹਨ ਉਹ ਬੇਬੁਨਿਆਦ ਹਨ ਅਤੇ ਉਹਨਾਂ ਵੱਲੋਂ ਕੋਈ ਵੀ ਪਰਛ ਕਿਹਾ ਹੈ ਇਸ ਮੌਕੇ ਆਏ ਹੋਏ ਐਸਡੀਓ ਲਖਬੀਰ ਨੇ ਕਿਹਾ ਕਿ ਉਹਨਾਂ ਵੱਲੋਂ ਰਿਪੋਰਟ ਬਣਾ ਕੇ ਆਪਣੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਵੇਗੀ ਉਸ ਤੋਂ ਬਾਅਦ ਜੋ ਬੰਦੀ ਕਾਰਵਾਈ ਹੈ ਉਹ ਦੋਸ਼ੀਆਂ ਤੇ ਕੀਤੀ ਜਾਵੇਗੀ ਸਾਬਕਾ ਸਰਪੰਚ ਪਿੰਡ ਵਸੂਬਾ ਸਰ ਆਇਓ ਕਹਿਰੀ ਮੋਤੀ ਪਿੰਡ ਵਿੱਚ ਕੀ ਮਾਮਲਾ ਹੈ ਮੈਂ ਸਭ ਤੋਂ ਪਹਿਲਾਂ ਤੇ ਤੁਹਾਡਾ ਪ੍ਰੈਸ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਦੱਸਣਾ ਚਾਹਾਂ ਕਿ ਸਾਡੇ ਪਿੰਡ ਦੇ ਵਿੱਚ 1.5 ਕਰੋੜ ਰੁਪਏ ਦਾ ਕਰੀਬ ਜਿਹੜਾ ਉਹ ਗਵਰਨ ਜਿਹੜਾ ਸਰਪੰਚ ਅਮਰਜੀਤ ਕੁਮਾਰੀ ਵੱਲੋਂ ਤੇ ਸੈਕਟਰੀ ਨਾਲ ਮੀਟਿੰਗ ਕਰਕੇ ਕੀਤਾ ਗਿਆ ਉਸ ਦੀ ਹੰਕਾਰੀ ਵਾਸਤੇ ਅੱਜ ਉਪ ਮੰਡਲ ਵਿਭਾਗ ਦੇ ਐਸਜੀਓ ਸਾਹਿਬ ਆਏ ਸੀ ਪਿਛਲੇ 15 ਦਿਨ ਪਹਿਲਾਂ ਵੀ ਇੱਕ ਤਰੀਕ ਨੂੰ ਮੈਨੂੰ ਚਿੱਠੀ ਦੇ ਗਏ ਕਿ 7 ਤਰੀਕ ਨੂੰ ਸੋਮਵਾਰ ਜਿਹੜੀ ਹੰਕਾਰੀ ਤੁਹਾਡੀ ਮੀਟਿੰਗ ਕੀਤੀ ਜਾਏਗੀ ਤਾਂ ਤੁਸੀਂ ਮੌਕੇ ਤੇ ਹਾਜ਼ਰ ਹੋਣਾ ਔਰ 3 ਦਿਨ ਬਾਅਦ ਉਹਨਾਂ ਨੇ ਮੈਨੂੰ ਚਿੱਠੀ ਥਮਾ ਦਿੱਤੀ ਕਿ ਅਮਰਜੀਤ ਤੁਹਾਡੀ ਸਰਪੰਚ ਨੇ ਬਿਮਾਰੀ ਦਾ ਬਹਾਨਾ ਲਾ ਕੇ 15 ਦਿਨ ਦੀ ਜਿਹੜੀ ਛੁੱਟੀ ਮੰਗ ਲਈ ਜੋ ਕਾਨੂੰਨ ਤੋਂ ਕਾਨੂੰਨ ਉਸ ਦੀ ਇਜਾਜ਼ਤ ਨਹੀਂ ਸੀ ਦਿੰਦਾ ਫਿਰ ਵੀ ਉਹਨਾਂ ਨੇ ਟਸਵੇਂ ਜਿਹੜਾ ਉਹਨੂੰ ਦਿੱਤਾ ਅੱਜ ਐਸਡੀਓ ਸਾਹਿਬ ਪਿੰਡ ਅਨਕਾਰੀ ਕਰਨ ਬਾਤੇ ਆਏ ਸੀ ਪਰ ਉਹ ਉਹਨਾਂ ਨੂੰ ਅਫਸਰਾਂ ਦਾ ਦਬਾਅ ਲੀਡਰਾਂ ਦਾ ਦਬਾਅ ਇੱਥੋਂ ਤੱਕ ਕਿ ਸਾਡੇ ਮੰਤਰੀ ਸਾਹਿਬ ਜੀ ਦੇ ਲਾਲਚਾਂ ਦਾ ਘਟਾ ਨਹੀਂ ਚੱਕਾ ਉਹ ਇਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪਰਿਵਾਰਕਰ ਲੈ ਸਨ ਜਿਸ ਦੀ وجہ ਨਾਲ ਅਫਸਰਾਂ ਦਾ ਦਬਾਅ ਆ ਕੇ ਅਨਕਾਰੀ ਜਿਹੜੀ ਪ੍ਰੋਪਰ ਨਹੀਂ ਕਰਨ ਦਿੱਤੀ ਜਾ ਰਹੀ ਮੈਂ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਅੱਗੇ ਬੇਨਤੀ ਕਰਾਂਗਾ ਇਹ ਇਸੋ ਮਾਮਲੇ ਦੀ ਟਕਨੀ ਜਾਂਚ ਕਰਵਾ ਕੇ ਇਹਨਾਂ ਦੇ ਖਿਲਾਫ ਜਿਹੜੀ ਸਖਤੋ ਸਖਤ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਜਿਸ ਦੇ ਵਿੱਚ ਜਿਸ ਤਰ੍ਹਾਂ ਸਾਡੇ ਪਿੰਡ ਦਾ ਸੁਸਣ ਸਾਣ ਘਾੜਾ ਉੱਥੇ ਇਹਨਾਂ ਨੇ 6 ਲੱਖ ਦੇ 7000 ਰੁਪਏ ਲਾ ਕੇ ਬਾਥਰੂਮ ਤਿਆਰ ਕੀਤਾ ਗਿਆ ਕਾਜਾਂ ਦੇ ਵਿੱਚ ਉੱਥੇ ਬਾਥਰੂਮ ਨਹੀਂ ਆ ਬਾਟਸਪਲੇਸ ਦੇ ਵਿੱਚ 15 ਜਾਂ ਟਾਈਲਸ ਹੋਵੇ ਸੀਮਿੰਟ ਦੀ ਰੇਤਾ ਵਜੜੀ ਕੰਕਰੀਟ ਪਾ ਕੇ ਇਹਨਾਂ ਨੇ ਸਾਡੇ 9 ਲੱਖ ਰੁਪਏ ਦੇ ਮਿਲ ਪਾਇਆ ਉੱਥੇ ਇੱਕ ਟਾਈਲ ਨਹੀਂ ਆ ਇੱਕ ਕਿਲੋ ਸੀਮਿੰਟ ਲੱਗਾ ਆ ਇਸੇ ਤਰ੍ਹਾਂ ਸਾਡੀ ਜਿਹੜੀ ਕੰਢੀ ਦੀ ਪੰਚਾਇਤੀ ਗਾਉਂੜਾ ਉੱਥੇ ਇਹਨਾਂ ਨੇ 5 ਲੱਖ ਰੁਪਏ ਲਾ ਗਏ ਉੱਥੇ ਜਿਹੜੀ ਮਿੱਟੀ ਦੀ ਲੈਵਲਿੰਗ ਜਿਹੜੀ ਕੀਤੀ ਗਈ ਆ ਇਸੇ ਤਰ੍ਹਾਂ ਇਹਨਾਂ ਨੇ ਬਾਹਰ ਦੇ ਪਿੰਡਾਂ ਦੇ ਖਾਤਿਆਂ ਵਿੱਚ ਕੋਈ 10 ਪਿੰਡਾਂ ਦੇ ਖਾਤਿਆਂ ਵਿੱਚ ਜਿਹੜੀ ਇਹਨਾਂ ਨੇ 12 ਲੱਖ ਰੁਪਏ ਜਿਹੜੀ ਨਜ਼ਾਇਜ਼ ਜਿਹੜੀ ਲਿਵਰ ਪਾ ਦਿੱਤੀ ਗਈ ਆ ਔਰ ਸਾਡੇ ਪਿੰਡ ਦੇ ਪ੍ਰੋਫੈਸ਼ਨਲ ਲੋਕੀ ਜਿਹੜੇ ਆ ਆਰਐਮਪੀ ਡਾਕਟਰ ਦੁਕਾਨਦਾਰ ਵਾ ਵੱਡੇ ਵੱਡੇ ਜ਼ਿਮੀਂਦਾਰ ਜਿਹੜੇ ਆ ਮੌਕੇ ਦੇ ਮੈਂਬਰ ਵਜ੍ਹਾ ਸੀ ਉਹਨਾਂ ਦੇ ਖਾਤਿਆਂ ਵਿੱਚ 8 ਲੱਖ ਰੁਪਏ ਜਿਹੜੇ 24 ਬੰਨੇ ਆ ਖਾਤੇ ਅੱਜ ਪੇਮੈਂਟ ਪਾਤੀ ਸੀ ਉਹ ਉਲਕਾਰੀ ਕਰਨ ਆਦੇ ਅੱਜ ਐਸਡੀਓ ਸਾਹਿਬ ਪਿੰਡ ਆਏ ਸੀ ਪਰ ਉਹਨਾਂ ਨੇ ਅ ਰਿਕਾਰਡ ਦੇ ਮੁਤਾਬਕ ਮੌਕਾ ਦੇਖਣਾ ਮناسب ਨਹੀਂ ਸਮਝਿਆ ਜਿਸ ਕਰਕੇ ਉਹ ਪੱਲਾ ਛਡਾਦੇ ਹੋਏ ਅੱਜ ਉਹ ਦੋ ਲਾਈਨਾਂ ਲਿਖ ਕੇ ਜਿਹੜੇ ਚਲੇ ਗਿਆ ਤੇ ਇਹ ਉਲਕਾਰੀ ਜਿਹੜੀ ਆ ਵਿਜੀਲੈਂਸ ਕਰਦੀ ਪਈਆ ਜਿੰਨਾ ਚਿਰ ਉਹ ਉਲਕਾਰੀ ਨਹੀਂ ਕਰਦੀ ਇਹ ਨਜੇ ਰਸੀ ਜਿਹੜੀਆਂ ਉਲਕਾਰੀ ਆਪਣੀ ਪਿੰਡ ਦੇ ਘਰ ਠਾ ਕੇ ਮੈਂ ਮੁੱਖ ਮੰਤਰੀ ਸਾਹਿਬ ਭਗਵੰਦ ਮਾਨ ਜੀ ਅੱਗੇ ਬੇਨਤੀ ਕਰਾਂਗਾ ਕਿ ਮੈਂ ਤੇ ਉਨਕਾਰੀ ਪਾਈ ਸੀ ਕਿ ਜਿਹੜੇ ਅਫਸਰ ਉਨਕਾਰੀ ਕਰਨਾਂਗੇ ਉਹ ਮੌਕਾ ਦੇਖਣਗੇ ਪਿੰਡ ਅਸਲ ਦੇ ਵਿੱਚ ਕੀ ਹੈ ਕਿ ਜਿਹੜੇ ਕੰਮ ਦੇ ਵਿੱਚੋਂ ਗਵਨ ਹੋਇਆ ਉਹਦੀ ਤੇ ਉਨਕਾਰੀ ਕੀਤੀ ਜਿਹੜਾ ਪਿੰਡ ਕੰਮ ਹੀ ਨਹੀਂ ਹੋਇਆ ਉਹਦੀ ਤੇ ਨਿਧੀ 420 ਜਿਹੜਾ ਨੇ ਕੀਤੀ ਹੋਈ ਆ ਪਰ ਅੱਜ ਐਸਡੀਓ ਸਾਹਿਬ ਜਿਹੜੇ ਆ ਉਹ ਲਖਵੀਰ ਜੀ ਆਏ ਸੀ ਪਿੰਡ ਉਨਕਾਰੀ ਕਰਨ ਵਾਸਤੇ ਪਰ ਉਹਨਾਂ ਨੇ ਬਿਲਕੁਲ ਮੌਕਾ ਨਹੀਂ ਦੇਖਿਆ ਮੌਕਾ ਦੇਖਣਾ ਵੀ ਮੁਲਾਸਮ ਨਹੀਂ ਸਮਝਿਆ ਜਦੋਂ ਮੈਂ ਇਹ ਬਲੇਮ ਲਾਣਾ ਕਿ ਸ਼ਾਇਦ ਇਹਨਾਂ ਨੇ ਕੋਈ ਮਿਲੀ ਭਗਤੀ ਕੀਤੀ ਹੋਏ ਤੇ ਅਫਸਰ ਮੇਰੇ ਤੇ ਬਲੇਮ ਲਾਉਂਦੇ ਆ ਕਿ ਇਹ ਸਾਨੂੰ ਝੂਠਾ ਬਦਨਾਮ ਕਰਦਾ ਪਰ ਮੈਂ ਇਹ ਦੱਸਣਾ ਚਾਹਨਾ ਕਿ ਮੈਨੂੰ ਇਹ ਦੱਸਿਆ ਜਾਏ ਕਿ ਅੱਜ ਐਸਡੀਓ ਸਾਹਿਬ ਨੇ ਮੌਕਾ ਤੱਕ ਕਿਉਂ ਨਹੀਂ ਦਿੱਖਿਆ ਗਿਆ ਜਿਸ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਅਫਸਰ ਜਿਹੜੇ ਆ ਉਹ ਉੱਪਰ ਤੱਕ ਜਿਹੜੀ ਮਿਲੀ ਭਗਤੀ ਹੈ ਜਿਸ ਕਰਕੇ ਅੱਜ ਉਹ ਟਾਲਮ ਟੋਲ ਕਰਕੇ ਜਿਹੜੇ ਉਹ ਚਲੇ ਗਏ ਸੀ ਸਤਿਕਾਰਯੋਗ ਸਰ ਮੇਰਾ ਨਾਮ ਜਗਦੀਂਦਰ ਸਿੰਘ ਪਿੰਡ ਬਸਰੂਤ ਸਰ ਅੱਜ ਪਿੰਡ ਦੇ ਵਿੱਚ ਓਨਕੈਰੀ ਕਰਨ ਵਾਸਤੇ ਅਫਸਰ ਆਏ ਸੀ ਕੀ ਮਾਮਲਾ ਸੀ ਸਰ ਮਾਮਲਾ ਤੇ 5-6 ਸਾਲ ਤੋਂ ਲਗਾਤਾਰ ਹੀ ਹੁੰਦਾ ਹੀ ਆ ਰਿਹਾ ਜੀ ਅਸੀਂ ਵੀ ਪ੍ਰੇਸ਼ਾਨ ਹੋ ਗਏ ਤੇ ਫੇਰ ਹੋ ਰੋ ਜੀ ਤੇ ਉੱਥੇ ਪਾਵੇਂ ਦਿਨ ਮਹੀਨੇ ਬਾਅਦ ਕੋਈ ਨਾ ਕੋਈ ਅਫਸਰ ਸਾਹਿਬ ਆਨਦੂ ਐਪਲੀਕੇਸ਼ਨ ਦੇਣ ਦਾ ਜਾ ਕੇ ਜਦੋਂ ਅਫਸਰ ਸਾਹਿਬ ਆਉਂਦੇ ਆ ਪਿੰਡ ਓਨਕੈਰੀ ਕਰਦੇ ਆ ਇਹ ਓਨਕੈਰੀ ਫਿਰ ਇਹ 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 ਵੀ ਓਨਕੈਰੀ ਪਵਾ ਵੀ ਲੈਂਦਾ ਅਤਵਰ ਲਈ ਉਹਦੀ ਓਨਕੈਰੀ ਕਰਦੇ ਤੇ ਸੈਨ ਨਹੀਂ ਕਰਦਾ ਆਪਣੇ ਉਹਨਾਂ ਨੂੰ ਵੀ ਮੰਨਦਾ ਜੋਨਕ ਅਫਸਰ ਸਾਹਿਬ ਚਲ ਜਾਂਦੇ ਵਿਚਾਰੇ ਕੁੰਕਰੀ ਕਰਕੇ ਬਾਅਦ ਤੇ ਆਉਂਦੇ ਤੇ ਠੁੱਠਾ ਕਲੇਮ ਲਾ ਦਿੰਦਾ ਜੀ ਇਹਨੂੰ 50 ਕੋ ਪੈਸੇ ਲੈ ਕੇ ਇਹਨਾਂ ਨੇ 50 ਦੇ ਹੱਕ ਤੇ ਉਹ ਦੇਤੀ ਹੈ ਸਰ ਮੇਰੇ ਪਿੰਡ ਦੇ ਵਿੱਚ ਮੇਰਾ ਮੇਰੇ ਪਿੰਡ ਦੇ ਸੱਤ ਵਾੜਾ ਨੇ ਸੱਦਾ ਵਾੜਾ ਤੇ ਮੇਰਾ ਖਿਆਲ ਆ ਵੀ ਸਾਡੇ ਪਿੰਡ ਦੇ ਸਿਰ ਇੱਕ ਜਾਂ ਦੋ ਗਲੀਆਂ ਰਹਿ ਗਈਆਂ ਹੋਈਆਂ ਬਣਾਵੀਆਂ ਜਿਹੜੀਆਂ ਸਰਪੰਦ ਸਾਹਿਬ ਆਣ ਵੱਲੋਂ ਬਣਾਈਆਂ ਗਈਆਂ ਨੇ ਸਾਡੇ ਮੇਰੇ ਮੁਹੱਲੇ ਖੁਦ ਬਾਟ ਨੰਬਰ 3 ਚ ਇੱਕ ਗਲੀ ਜਿੰਨੇ ਹੀ ਬਣੀ ਦੀ ਮੇਰੇ ਕਾ 5-7 ਸਾਲ ਤੋਂ ਨਹੀਂ ਬਣੀ ਦੀ ਪਹਿਲਾਂ ਮੇਰਾ ਡੈਡੀ ਸਰਪੰਚ ਸੀਗਾ ਉਦੋਂ ਬਣੀ ਸੀਗੀ ਅੱਜ ਤੋਂ 50 ਸਾਲ ਪਹਿਲਾਂ ਉਹਰੇ ਮੈਂ ਸਰਪੰਚ ਨੂੰ ਬੇਨਤੀ ਕੀਤੀ ਸਰਪੰਚ ਸਾਹਿਬ ਸਾਡੀ ਗਲੀ ਦੋ ਬਰੀ ਸਰਪੰਚ ਬਦ ਦੂਜੇ ਬਣ ਚੁੱਕੇ ਨੇ ਤੇ ਉਹਨਾਂ ਸਾਡੀ ਗਲੀ ਨਹੀਂ ਬਣਾਈ ਇਹਨਾਂ ਨੇ ਪਹਿਲੇ ਧਾਰ ਤੇ ਸਾਡੀ ਗਲੀ 'ਚ ਕੰਮ ਲਾਇਆ ਮੇਰੇ ਮਹੱਲੇ ਵਾਸੀ ਨੇ ਪੁੱਛਿਆ ਇਹ ਕਹਿੰਦਾ ਨਾਲਾ ਨਹੀਂ ਬਣਾਇਆ ਮੇਰੇ ਮਹੱਲੇ ਦੇ 100 ਬੰਦਾ ਕਹੇਗਾ ਕਿ ਇਹ ਨਾਲਾ ਉਹ ਅੱਡੇ ਕੋ ਲੈ ਕੇ ਇੱਥੇ ਕਿੱਥੇ ਤੱਕ ਦੋ ਤੱਕ ਇਸ ਬੈਂਦ ਗਵਰਦਨ ਨੂੰ ਅਰਜੀ ਦੇ ਕੇ ਮਾਰੀ ਬਣਾਇਆ ਗਿਆ ਇਹ ਨਾਲ ਹੀ ਧਰਮ ਬਤਨੀ ਸਰ ਹਰ ਜਗ੍ਹਾ ਕੰਮ ਹੋਇਆ ਉਹ ਸਾਡਾ ਨਾਲ ਲੱਗਦਾ ਪਿੰਡ ਮੈਰਾ ਹੈ ਮੈਰੇ ਦੇ ਵਿੱਚ ਵੀ ਕੰਮ ਹੋਇਆ ਬੰਦੇ ਦੇਢ ਦੱਦ ਦਿਨ ਲਾਂਦੇ ਨੇ ਉਹ ਮੇਰੇ ਪਿੰਡ ਤੇ ਇੱਕ ਗਲੀ ਦਾ ਕਮਰੰਦੇ ਬਾੜ ਨੰਬਰ 2 ਚ ਇਹ ਨੰਬਰ ਕਿਹਨਾਂ ਦਾ ਇਹਨਾਂ ਇਹਨਾਂ ਕਹਿੰਦੇ ਮੇਰਾ ਗਲੀ ਦਾ ਕੰਮ ਲਾਓ ਪਹਿਲਾਂ ਪੰਚ ਸਰਪੰਚ ਸਾਹਿਬ ਨੇ ਇਹਦਾ ਕੰਮ ਲਾਇਆ ਅਜੇ ਤੱਕ ਲੇਬਰ ਨੂੰ 2 ਮਹੀਨੇ ਦਾ ਕੰਮ ਚੱਲਿਆ ਇੰਟਰਵੈਲ ਜੋ ਵੀ ਲੱਗੀ ਉੱਥੇ 2 ਮਹੀਨੇ ਤੋਂ ਲੇਬਰ ਨੂੰ ਅਜੇ ਤੱਕ ਪੈਸੇ ਨਹੀਂ ਦੇ ਮਸੂਦ ਪਾਸ ਹੋ ਗਏ ਆ ਬਿੱਲ ਪਾਸ ਹੋ ਗਏ ਆ ਪਰ ਉਹਦੇ ਵਿਚਾਰੇ ਖਾਤੇ ਪੈਸੇ ਨਹੀਂ ਆਏ ਉਹਨਾਂ ਨੂੰ ਖਰਚਾ ਪਾਣੀ ਬਿਜਾ ਦੇ ਸਰਪੰਚ ਸਾਹਿਬ ਆਪਨੇ ਕੋਲੋਂ ਦਿੰਦਾ ਪਿਆ ਲੋਕੀ ਅਗੇ ਆਟਾ ਲੈਣਾ ਲਗਰੀ ਬੰਨੇ ਕੁਝ ਲੈਣਾ ਹੁੰਦਾ ਫਿਰ ਵੀ ਮਜ਼ਦੂਰ ਬੰਦਾ ਜਿਹ ਉਹਨਾਂ ਪਦਵੀ ਸਾਨੂੰ ਕਰਤਕਾਰ ਮਿਲਦਾ ਜੀ ਇਹ ਪਿੰਡ ਬਸਰੂਪ ਹੈ ਇਹ ਮੰਦ ਤੋਂ ਇਹੋ ਜਿਹੇ ਕੰਮ ਚੱਲਦਾ ਆ ਇੱਥੇ ਸਰਪੰਚ ਵੀ ਕੀ ਕਰ ਰਿਹਾ ਬਜਰਾ ਗੱਲ ਇਹ ਕੰਮ ਚੱਲੇ ਰਹਾ ਬੜਾ ਬੜੀ ਲੱਗ ਰਿਹਾ ਅਸੀਂ ਬਜਰਾ ਦਿਹਾੜੀ ਲਾਏ ਗਏ ਦੋ ਮਹੀਨੇ ਆ ਗਏ ਲੱਗਦੇ ਆ ਗਲੀਆਂ ਵੀ ਬਣੀਆਂ ਨਹੀਂ ਉਹ ਗਰਾਊਂਡ ਵੀ ਲੱਗੇ ਰਹੇ ਤੇ ਬੜਾ ਬੜੀ ਕੰਮ ਚੱਲੇ ਰਹਾ ਸਰਪੰਚ ਨੇ ਕੰਮ ਕਰਾਇਆ ਪਿੰਡ ਦੇ ਕੰਮ ਬਸਿਹਰੇ ਕਰਾਇਆ ਤੇ ਗੱਲ ਇਹ ਵੀ ਕੁਪਾਂ ਚ ਠੀਕ ਹੈ ਜੇ ਠੀਕ ਨਹੀਂ ਹੁੰਦਾ ਤਾਂ ਅਸੀਂ ਮੁੜੀ ਦੁਬਾਰਾ ਲੋਕੀ ਬੋਰਡ ਪਾਉਂਦੇ 200 ਬੋਰਡ ਪਰ ਜਿੱਤਿਆ ਤੇ ਇਹ ਸਿਰਫ ਪੰਗੇ ਲੈਣ ਵਾਲੀ ਗੱਲ ਪਈਏ ਗਰੀਬਾਂ ਦਾ ਕੰਮ ਨਹੀਂ ਇਹ ਨਹੀਂ ਦਿਹਾੜੀ ਲੰਨ ਆਪੂ ਬੇਲੇ ਖੰਦਾ ਪਿੰਦਾ ਨਾ ਸੇ ਬਸ ਅਸੀਂ ਦੱਸ ਤਬਰਦਾਰ ਬੰਦੇ ਕਿਥੇ ਜਾਈਂ ਕੀ ਮੰਗ ਕਰਦੇ ਹੋ ਕੀ ਮੰਗੇ ਹੋ ਕਰਦੇ ਪੰਗੇ ਜਿਹੜੇ ਲੰਦਾ ਜਾਨ ਸਰਕਾਰ ਆਪੂ ਦੇਖਿਆ ਨਹੀਂ ਬਈ ਕੰਮ ਹੋਇਆ ਕਿ ਨਹੀਂ ਹੋਇਆ ਤੇ ਇਹ ਆ ਬਈ ਅਸੀਂ ਚੰਗੇ ਭਲੇ ਲੱਗੇ ਜਿਹੜੀ ਉੱਥੋਂ ਵੀ ਸਾਡੀ ਬੇਗਲਵਾਈ ਨਹੀਂ ਸਕੀ ਕੋ ਪਾ ਨਹੀਂ ਠੇਲਾ ਦੀ ਮੁਫਤੀ ਲੱਗ ਜੇ ਮੈਂ ਚਲੋ ਆਹ ਨੂੰ ਸਰਪੰਚ ਕੋਲ ਖਰਚ ਮਕਾ ਲੈਂਦੇ ਰਹੇ ਮੈਂ ਦੇਪਰਾ ਕੀ ਕਰਨਾ ਫਿਰ ਟਾਈਪਾਸੇ ਕਰਨਾ ਤੇ ਗੱਲ ਇਹ ਵੀ ਇਹ ਗਲਤ ਬੜਾ ਕੰਮ ਲਿਆਜ ਕਰੇਗਾ ਦਾਏ ਮੁੰਡੇ ਇਹੋ ਕੰਮ ਰਿਹਾ ਦਾ ਜਿਉਂਦਾ ਸਰਪੰਚ ਵੀ ਕੀਤੀ 5 ਸਾਲੇ ਨੂੰ ਇਹਦਾ ਕੰਮ ਉਹ ਇਹੋ ਹੀ ਰਿਹਾ ਹੈ ਤੇ ਮਿਹਰਬਾਨੀ ਕੀਤੀ ਜਾਵੇ ਚਲੋ ਆਪੂ ਵਾਲੀ ਹੈ ਤੁਸੀਂ ਉਂਕਾਰੀ ਕਰ ਸਕਦੇ ਹੋ ਜਾਂ ਪਿੰਡ ਪੁੱਛੋ ਆਈਏ ਤੁਸੀਂ ਕੀ ਕਿਹੜਾ ਗਲਤ ਕਰੇਗਾ ਕਿਹੜਾ ਸਹੀ ਕਰੇਗਾ ਤੇ ਧੰਨਵਾਦ ਜੀ ਤੇਰਾ ਨਾਮ ਗੁਰਦਨ ਦਾਸੂ ਕੈਂਡਬਸ ਰੂਪ ਸਰਪੰਚ ਮਜੂਦਾ ਆ ਸਰ ਇਹ ਕੀ ਗੱਲਬਾਤ ਚੱਲੀ ਪਿਛਲੇ ਲੰਬੇ ਸਮੇਂ ਤੋਂ ਕਹਈਆਂ ਹੁੰਦੀਆਂ ਵੀ ਤੁਹਾਡੇ ਪਿੰਡ ਦੇ ਵਿੱਚ ਕਾफी ਅਫਸਰ ਵੀ ਆਏ ਆ ਕੀ ਮਾਮਲਾ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ ਉਸ ਤੋਂ ਬਾਅਦ ਸਾਡੇ ਪਿੰਡ ਵਿੱਚ ਤਿੰਨ ਵਾਰੀ ਇਨਕੁਆਰੀ ਹੋ ਗਈ ਆ ਤੇ ਇਹਨਾਂ ਨੇ ਪਲੇਰੈਂਸ ਦਿੱਤੀਆਂ ਕੰਮ ਬਿਲਕੁਲ ਸਾਫ ਸੁਥਰੇ ਹੋਏ ਨੇ ਇਹ ਪਿੰਡ ਵਿੱਚ ਇੱਕ ਇਹੋ ਜਿਹਾ ਬੰਦਾ ਸਖ ਤੇ ਇਹੋ ਜਿਹਾ ਜਿਹੜਾ ਕਿ ਬਾਰ ਬਾਰ ਇਨਕੁਆਰੀਆਂ ਬਾਰ ਬਾਰ ਰੈਸਮੈਂਟ ਕਰਦਾ ਕੰਮ ਵਿੱਚ ਵਿਗੜ ਪਾਉਂਦਾ ਪਿੰਡ ਦਾ ਵਿਕਾਸ ਨਹੀਂ ਹੋਣਾ ਚਾਹੁੰਦਾ ਉਹ ਦੇਣਾ ਚਾਹੁੰਦਾ ਦੇਖੋ ਇਹ ਨਾ ਇਹ ਘਰ ਦਾ ਕੰਮ ਲਾਏ ਦਾ ਕੰਮ ਤੇ ਪਿੰਡ ਦੇ ਲੋਕਾਂ ਦਾ ਕੰਮ ਕਰਾਉਂਦਾ ਮੈਂ ਲੋਕਾਂ ਨੂੰ ਕੱਚੇ ਮਕਾਨ ਦੀ ਬੀ ਬਣਾਏ ਨਾ ਦਿੱਤੇ ਨਾ ਫਿਰ ਛੱਡਾਂ ਵੀ ਦਿੱਤੀਆਂ ਨਾ ਇਹ ਸਾਰੇ ਕੰਮ ਜਿਹੜੇ ਇਹ ਨਰੇਗਾ ਵਿੱਚ ਹੀ ਆਉਂਦੇ ਨਾ ਇਹ ਉਹਨਾਂ ਨੂੰ ਚੁਪੀਏ ਦੱਸਦਾ ਫਿਰ ਇਨੇ ਲੱਖ ਰੁਪਏ ਰੁਪਏ ਅੱਗੇ ਉਹਦੇ ਆਗੇ ਤੇ ਦੱਸੋ ਹੁਣ ਇਹ ਕੰਮ ਜਦੋਂ ਨਰੇਗਾ ਵਿੱਚ ਹੀ ਹੁੰਦੇ ਨਾ ਨਰੇਗਾ ਵਿੱਚ ਹੀ ਆਣੇ ਨਾ ਔਰ ਨਰੇਗਾ ਵਿੱਚ ਕਿੰਨੇ ਕੰਮ ਕਰਾਏ ਇਹ ਕਹਿੰਦਾ ਬਈ ਬਾਹਰ ਪਿੰਡ ਦੇ ਬਾਹਰ ਪਿੰਡ ਦਾ ਕੋਈ ਨਹੀਂ ਸਿਰਫ 3-3 ਕਿਲੋਮੀਟਰ ਲੱਗੇਗਾ ਕਿਈ ਕੰਮ ਨਹੀਂ ਕਰਦੇ ਤੇ ਫਿਰ ਉਹ ਵੀ ਘਰ ਸਦਨ ਬਾਹਰ ਤੋਂ ਵੀ ਕਰ ਸਕਦੇ ਨੇ ਪਿੰਡ ਦੇ 3 ਕਿਲੋਮੀਟਰ ਤੱਕ ਉਹੰਜ ਤੇ 5 ਕਿਲੋਮੀਟਰ ਤੱਕ ਹੈ ਪਰ ਮੇਰੇ ਲੱਗਦਾ ਕਿ ਪਿੰਡ ਜਿਹੜੇ ਨੇ 3 ਕਿਲੋਮੀਟਰ ਦਾ ਕਰਨਾ ਜਿਹਨਾਂ ਨੇ ਕੰਮ ਕੀਤਾ ਤੇ ਉਹ ਜਿਸ ਵੇਲੇ ਵੀ ਅਫਸਰ ਆਣ ਦੇਖਣ ਕੰਮ ਹੋਏ ਦੇ ਨਾ ਪੇਮੈਂਟਾਂ ਭੇਜੀਆਂ ਨੇ ਉਹ ਜਿਹੜਾ ਕੰਮ ਕੀਤਾ ਦੇ ਨਾ ਸਾਰਿਆਂ ਨੇ ਅਫੀਡੇਟ ਵੀ ਦਿੱਤੇ ਦੇ ਨਾ ਤੇ ਤਿੰਨ ਵਾਰੀ ਮੈਨੂੰ ਕੱਲੇ ਰਹਿਸ ਮਿਲੀਆਂ ਨਾ ਫੋਨ ਵੀ ਇਹ ਕੰਮ ਦੇ ਚਰਚਾ ਨਾ ਪਾਈ ਜਾਂਦਾ ਬਾਰ ਬਾਰ ਕਿ ਕਿਹਦੇ ਕੰਮ ਨਾ ਹੋਏ ਬਸ ਯਾਰ ਤੈਨੂੰ ਪਿੰਡ ਨਾਲ ਕੀ ਤੰਗੀ ਆ ਬੇ ਕਿਉਂ ਨਹੀਂ ਕੰਮ ਹੋਣ ਦਿੰਦੇ ਪਿੰਡ ਵਿੱਚ ਜਿੰਨਾ ਵੀ ਕੰਮ ਹੋਏ ਅਸੀਂ ਇਹਦੇ ਬਾਰੇ ਇਹਦੇ ਵੇਲੇ ਤੇ ਬੋਲੇ ਵੀ ਨਹੀਂ ਕਿ ਯਾਰ ਇਹ ਕਰੇ ਜੋ ਇਹਨਾਂ ਕੰਮ ਕੀਤਾ ਨੇ ਦੋ ਤਿੰਨ ਗਲੀਆਂ ਨੇ ਬਣਾ ਦੀਆਂ ਉਹੀ ਮੇਰੇ ਦਾ ਵਿੱਚ ਉਹੀ ਪੰਚਾਇਤ ਵਿੱਚ ਤੇ ਦੋ ਸਾਲੇ ਉੱਠਿਆ ਹੀ ਨਹੀਂ ਅਸੀਂ ਵੇਟਰ ਤੇ ਕੰਮ ਕਰ ਰਹੇ ਆ ਲੋਕਾਂ ਨੇ ਮੈਨੂੰ ਮਾਨ ਸਤਕਾਰ ਦਿੱਤਾ ਹੁਣ 200 ਵੋਟਰਾਂ ਦਾ ਮੈਂ ਜਿੱਤਿਆ ਫਿਰ ਜੇ ਮੈਂ ਇਹ ਜੇ ਕੰਮ ਕਿੱਥੇ ਹੁੰਦੇ ਤੇ ਲੋਕੀ ਮੈਨੂੰ ਦੁਆਰਾ ਬਣਾਉਂਦੇ ਚੁੰਨਦੇ ਬੜਾ ਹੈ ਇਹ ਇਲੈਕਸ਼ਨਾਂ ਵਿੱਚ ਵੀ ਬਾਰ ਬਾਰ ਬੋਲਦਾਰਿਆ ਲੋਕਾਂ ਨੇ ਦੇਖ ਲਿਆ ਪਹਿਲੀ ਨਹੀਂ ਇਹ ਬੰਦਾ ਕੰਮ ਕਰਨ ਯੋਗ ਹੈ ਨਹੀਂ ਇਹ ਸਿਰਫ ਝੂਠੀਆਂ ਚਕਾਤਾਂ ਲੈ ਕੇ ਚੱਲਦਾ ਇਹ ਕੰਮ ਨਹੀਂ ਕਰ ਸਕਦਾ ਇਸ ਵਾਸਤੇ ਲੋਕਾਂ ਨੇ ਮੈਨੂੰ ਮਾਨ ਸਤਕਾਰ ਦਿੱਤਾ ਪਰ ਉਹ ਹੁਣ ਅੱਗੇ ਤਿੰਨ ਵਾਰੀ ਹੋਈਆਂ ਨਾ ਔਰ ਚੌਥੀ ਵਾਰੀ ਫਿਰ ਵੀ ਆਹੀ ਕਰਾਉਣ ਨੂੰ ਤਿਆਰ ਆ ਇਨਕੁਆਰੀ ਕਰਾਉਣ ਨੂੰ ਤਿਆਰ ਆ ਪਰ ਹੁਣ ਬਾਅਦ ਚ ਕੋਈ ਨਹੀਂ ਆਹੀ ਕਰਾਣੀ ਕਿਉਂ ਬਾਰ ਬਾਰ ਇਹ ਕੰਮ ਲਈ ਰਹਿ ਪੇਰਾਂਗੇ ਇਹ ਕੰਮ ਕਰਾਂਗੇ ਇਹ ਅਫਸਰ ਸਾਹਿਬ ਪਿੰਡ ਵਿੱਚ ਆ ਕੇ ਪੁੱਛ ਮਲੇ ਮਲੇ ਪੁੱਛਣ ਲੋਕਾਂ ਨੂੰ ਪੁੱਛਣ ਕਿ ਤੁਹਾਡੇ ਪਿੰਡ ਵਿੱਚ ਕੋਈ ਅਰਚਨ ਆਈ ਹੈ ਕੰਮ ਕੋਈ ਪਿੰਨੇ ਕੋ ਕਰਾਏ ਨੇ ਸਰਪੰਚ ਨੇ ਕੰਮ ਹੋਏ ਜਾਂ ਨਹੀਂ ਹੋਏ ਇਹ ਲੋਕਾਂ ਨੂੰ ਪੁੱਛਣ ਲੋਕੀ ਆਪੇ ਜਵਾਬ ਦੇਣਗੇ ਉਹ ਪਹਿਲਾਂ ਵੀ 5-6 ਸਾਲ ਦਾ ਇਹ ਕੰਮ ਇਹਨਾਂ ਨੂੰ ਫੜੇਗਾ ਹੁਣ ਵੀ ਇਹ ਕੰਮ ਇਹ ਵੀ ਆਪੇ ਪਿੰਡੋਂ ਅਸੀਂ ਸਾਰੇ ਸਿਆਣੇ ਲੋਕੀ ਨਾ ਜੇ ਉਹਦੀ ਗੱਲ ਹੁੰਦੀ ਭਲਾ ਮੈਨੂੰ ਦੁਆਰਾ ਮਾਨ ਸਤਕਾਰ ਦਿੰਦੇ ਅੱਜ ਵੀ ਕਿਸੇ ਵੀ ਕੋਈ ਕੰਮ ਹੋਏ ਪਿੰਡ ਵਾਲੇ ਮੇਰੇ ਨਾਲ ਮੋਡਰਨ ਮੋਡਲ ਨਾਲ ਲਾ ਕੇ ਚਲਦੇ ਨੇ ਔਰ ਅੱਜ ਆਵ ਨਾ ਆਏ ਆ ਪੁੱਤ ਹਾਂ ਆਏ ਨਾ ਆਇਆ check ਕਰੋ ਜੋ ਮੌਕੇ ਤੇ ਤੁਹਾਨੂੰ ਲਈ ਹੈ ਕੰਪਲੇਨ ਕੰਮ ਜੇਦਾ ਵੀ ਜੇ ਇਨਕੁਆਰੀ ਕਰਨੀ ਆ ਜੀ ਦੇਖੋ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ ਉਹ ਭਾਈ ਇਹ ਕਰਨਾ ਉਹ ਕਹਿੰਦੇ ਪਏ ਅਸੀਂ ਤਾਂ ਕੁਝ ਵੀ ਨਹੀਂ ਕਰ ਸਕਦੇ ਅੱਗੇ ਤਿੰਨ ਬਾਰੀ ਤਾਂ ਕਲੈਰੈਂਸ ਹੋਈ ਗਿਆ ਨਾ ਮਿਲਈ ਗਿਆ ਨਾ ਤੇ ਹਾਂ ਹੁਣ ਤੇ ਬਾਰ ਬਾਰ ਇਹ ਕੰਮ ਇਹ ਨਹੀਂ ਕਰਨਾ ਆ ਆਣ ਅਫਸਰ ਸਾਹੀ ਆਏ ਲੋਕਾਂ ਨੂੰ ਪੁੱਛੇ ਤੇ ਜੋ ਜਵਾਬ ਦੇਣਗੇ ਲੋਕੀ ਦੇਣਗੇ ਉਹਦੇ ਵਿੱਚ ਪੁੱਜੀਓ ਕੀ ਮਸਲਾ ਸੀ ਇਹ ਇਨਕੁਆਰੀ ਆਈ ਕਿੰਨਾਂ ਦੀ ਜਲਦੀ ਜਿਹੜੀ ਕਿ ਡੀਡੀਪੋ ਸਾਹਿਬਾਂ ਨੂੰ ਸਾਡੀ ਮਾਰ ਗਈ ਤੀ ਇਹ ਵੀ ਉਹਦੇ ਰਿਗਾਰਡਿੰਗ ਆਈ ਸੀ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਰਸਤੇ ਜੀ ਜਦੋਂ ਮੇਰੇ ਨਾਲ ਬਾਕੀ ਸਟਾਫ ਨਾਲ ਗੱਲ ਹੋਈ ਹੈ ਸੇਮ ਇਨਕੁਆਰੀ ਸੇਮ ਇਸ਼ੂਸ ਤੇ ਇਨਕੁਆਰੀ ਜਿਹੜੀ ਹੈ ਵਿਜੀਲੈਂਸ ਵੱਲੋਂ ਵੀ ਕੀਤੀ ਜਾ ਰਹੀ ਹੈ ਇੱਕ ਪਿੰਡ ਦੇ ਇੱਕੋ ਹੀ ਕੰਮ ਦੇ ਦੋ ਡਿਪਾਰਟਮੈਂਟ ਵੱਲੋਂ ਇਨਕੁਆਰੀ ਕਰਨਾ ਮੇਰੇ ਸਾਨ ਅਵਾਜਵ ਨਹੀਂ ਹੈ ਉਹ ਦੋ ਸਰਕਾਰ ਦੀਆਂ ਗਾਈਡਲਾਈਨਸ ਦੇ ਮੇਰੀ ਨੌਲੇਜ ਮੁਤਾਬਕ ਇਹ ਹੀ ਹੈ ਕਿ ਉਹਦੇ ਵਿੱਚ ਟੂ ਕੀ ਏਜੰਸੀ ਇਨਕੁਆਰੀ ਕਰੇਗੀ ਇਨਾ ਵੱਲੋਂ ਜਿਹੜੇ ਸ਼ਿਕਾਇਤ ਕਰਤਾ ਨੇ ਮਿਸਟਰ ਸੋਮਰਾਜ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡਾ ਜਿਹੜੀ ਇਨਕੁਆਰੀ ਹੈ ਕਾਫੀ ਦੇਰ ਤੋਂ ਜਿਹੜੇ ਸਾਲ ਪੈਂਡਿੰਗ ਸੀਗੀ ਉਹ ਡਿਸਪੋਜ਼ ਆਫ ਨਹੀਂ ਹੋ ਪਾਈ ਹੁਣ ਇਹਨਾਂ ਨੇ ਕਹਿੰਦੇ ਜੀ ਕਿ ਮੈਂ ਦੁਬਾਰਾ ਰਿਕਵੈਸਟ ਕੀਤੀ ਹੈ ਵੀ ਜਿਹੜੇ ਇਸ ਡਿਪਾਰਟਮੈਂਟ ਨੇ ਇਨਕੁਆਰੀ ਆਫੀਸਰ ਆਈਓ ਜਿਹੜਾ ਹੋ ਵੀ ਚੇਂਜ ਕਰ ਦਿੱਤਾ ਕੋਈ ਕੁਛ ਦੇਖਦਾ ਜਦ ਤੱਕ ਮੈਂ ਆਪਣੀ ਹਾਇਰ ਅਥਾਰਟੀ ਤੋਂ ਇਹ ਪ੍ਰੋਵੀਜ਼ਨਰੀ ਲੈ ਪੈਂਦਾ ਕਿ ਪੈਰਨਲ ਇਨਕੁਆਰੀ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਦੱਤਾ ਕਪਾਈ ਰਿਨ ਕਰੀਨੀ ਐਕਰ ਪਾਵਾਂਗੇ ਜੇ ਜੋ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਚੌਕਸੀ ਵਿਭਾਗ ਵੱਲੋਂ ਇਨਕੁਆਇਰੀ ਹੋਏਗੀ ਉਦੈਟ ਵਿਲ ਬੀ ਦਾ ਫਾਈਨਲ ਜੀ ਕਰੀ ਕਰੀ ਸੁਨਾ ਮੈਂ ਬੇ ਕਾਫੀ ਜਿਆਦਾ ਜੜਾ ਦੱਸਿਆ ਹੈ ਕਿ ਵਿਕਾਸ ਦੇ ਕੰਮ ਜਿਹੜੇ ਹੈ ਪ੍ਰੋਪਰ ਨਹੀਂ ਹੋਏਦੇ ਨਰੇਗਾ ਦੇ ਵਿੱਚ ਜਿਹੜੀ ਲੇਬਰ ਲੱਗੀ ਦੀ ਹੈ ਉਹਦੇ ਵਿੱਚ ਫਾਜ ਲੇਬਰ ਹੈ ਲੇਬਰ ਲੱਗੀ ਦੀ ਨਹੀਂ ਤੇ ਲੋਕਾਂ ਨੂੰ ਦਿਹਾੜੀਆਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਕੰਮ ਨਹੀਂ ਕੀਤਾ ਗਿਆ ਔਰ ਜਿਸ ਕੰਮ ਤੇ ਲੱਗੇ ਆਗੇ ਉਹ ਕੰਮ ਵੀ ਬਿਲਕੁਲ ਨਹੀਂ ਹੋਇਆ ਔਰ ਜਿਹੜੇ ਕੰਮ ਵੀ ਹੋਏ ਨੇ ਉਹ ਵੀ ਕੁਆਲਿਟੀਜ਼ ਦੇ ਬਾਰੇ ਦੇ ਵੀ ਇਹਨਾਂ ਦੇ ਗ੍ਰੀਵੈਂਸਿਸ ਹੈਗੇ ਸਰ ਲਗਾਤਾਰ ਮੁਖਮੰਤੀ ਹੋਏ ਬਾਰ-ਬਾਰ ਕਿਹਾ ਜਾ ਰਿਹਾ ਕਿ ਭ੍ਰਸ਼ਟਾਚਾਰ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਏਗਾ ਪਿੰਡਾਂ ਦੇ ਵਿੱਚ ਕਿ ਉਹ ਅਮਲ ਦੇ ਵਿੱਚ ਆ ਰਹੀ ਹੈ ਗੱਲਬਾਤ ਡੈਫੀਨਿਟਲੀ ਜੋ ਸਰਕਾਰ ਦੇ ਹੁਕਮ ਨੇ ਉਹਨਾਂ ਨੂੰ ਐਜ਼ ਇਟ ਇਜ਼ ਫਾਲੋ ਕੀਤਾ ਜਾਏਗਾ ਕਿਉਂ ਨਹੀਂ ਕੀਤਾ ਜਾਏਗਾ ਜੇ ਕੋਈ ਇਦਾਂ ਦੀ ਗੱਲਬਾਤ ਹੋਏਗੀ ਤੇ ਸਰਪੰਚ ਖਿਲਾਫ ਜਾਂ ਜੋ ਵੀ ਹੈ ਸਰਪੰਚ ਜੀ ਨਹੀਂ ਜਿੰਦੇ ਵੀ ਖਿਲਾਫ ਜੇ ਕੋਈ ਕਾਰਵਾਈ ਬੰਦੀ ਹੋਏਗੀ ਜ਼ਰੂਰ ਕੀਤੀ ਜਾਏਗੀ ਪਰ ਮੇਰਾ ਮੰਨਣਾ ਇਹ ਹੈ ਕਿ ਜਦ ਤੱਕ ਇਹ ਇਨਕੁਆਰੀ ਦੂਜੇ ਡਿਪਾਰਟਮੈਂਟ ਵੱਲੋਂ ਜਾਂ ਕਿਸੇ ਹੋਰ ਜੈਂਸੀ ਵੱਲੋਂ ਕੀਤੀ ਜਾ ਰਹੀ ਹੈ ਜਦ ਤੱਕ ਉਹ ਫਾਈਨਲਾਈਜ਼ ਨਹੀਂ ਹੁੰਦੀ ਤਦ ਤੱਕ ਅਸੀਂ ਇਸ ਇਨਕੁਆਰੀ ਨੂੰ ਨਹੀਂ ਸ਼ੇਅਰ ਕਰਨਾ ਬਾਜੂ ਨਹੀਂ ਸੰਭਲਦੇ ਇਸ ਬਾਰੇ ਮੈਂ ਆਪਣੇ ਹਾਇਰ ਅਥਾਰਟिटीज ਨੂੰ ਇਨਫੋਰਮ ਕਰਦਾ ਹਾਂ